zee seven Punjab T V news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਦੀ ਵੱਡੀ ਤਾਜ਼ਾ ਅਪਡੇਟ ਕਰਤਾਰਪੁਰ ਤੋਂ ਸਾਹਮਣੇ ਆ ਰਹੀ ਹੈ। ਜੀ ਹਾਂ, ਬਿਲਕੁਲ ਸਹੀ ਸੁਣਿਆ, ਇਸ ਵੇਲੇ ਦੀ ਵੱਡੀ ਤਾਜ਼ਾ ਅਪਡੇਟ ਕਰਤਾਰਪੁਰ ਤੋਂ ਹੈ। ਸ਼ਰਾਬ ਦੇ ਠੇਕੇ ਨੂੰ ਲੈ ਕੇ, ਬੰਦ ਕਰਾਉਣ ਨੂੰ ਲੈ ਕੇ ਰੋਸ ਪਾਇਆ ਜਾ ਰਿਹਾ ਹੈ। ਜਨਤਾ ਦਾ ਸਵਾਲ ਹੋਏਗਾ, ਆਲ ਪੰਜਾਬ ਦੇ ਵਿੱਚ, ਆਲ ਇੰਡੀਆ ਦੇ ਵਿੱਚ ਠੇਕੇ ਹਨ, ਪਰ ਇਹੀ ਕਿਉਂ ਬੰਦ ਕਰਾਇਆ ਜਾ ਰਿਹਾ ਹੈ? ਜੀ ਹਾਂ, ਬਿਲਕੁਲ ਤੁਹਾਨੂੰ ਦੱਸ ਦਿੰਨੇ ਆ, ਤੁਹਾਡਾ ਵੀ ਸਵਾਲ ਬਿਲਕੁਲ ਠੀਕ ਹੈ, ਲੇਕਿਨ ਕਿਸੇ ਮੰਦਿਰ, ਮਸਜਿਦ ਜਾਂ ਗੁਰਦੁਆਰੇ ਦੇ ਸਾਹਮਣੇ ਹੋਣਾ ਠੇਕੇ ਦਾ ਸਹੀ ਗੱਲ ਹੈ? ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਬੁੱਤ ਦੇ ਬਿਲਕੁਲ ਸਾਹਮਣੇ ਇਹ ਠੇਕਾ ਸਥਿਤ ਹੈ, ਜਿਸ ਨੂੰ ਬੰਦ ਕਰਾਉਣ ਦੀ ਠਾਣ ਲਈ ਹੈ ਅਜੇ ਖੋਸਲਾ ਜੀ ਨੇ। ਵਾਲਮੀਕੀ ਕਮੇਟੀ ਦੇ ਟਾਈਗਰ ਫੋਰਸ ਦੇ ਪ੍ਰਧਾਨ ਅਜੇ ਖੋਸਲਾ ਜੀ ਨੇ ਸਿੱਧਾ ਸਿੱਧਾ ਮੀਡੀਆ ਨੂੰ ਬਿਆਨ ਦਿੱਤਾ ਹੈ ਕਿ ਸੀਐਮ ਸਾਹਿਬ ਨੂੰ ਵੀ ਮੇਰੀ ਚੇਤਾਵਨੀ ਹੈ, ਐਸਸੀ ਸਮਾਜ ਦੇ ਘਰਾਂ ਦੇ ਸਾਹਮਣੇ ਠੇਕੇ ਖੋਲ੍ਹਣਾ ਬੰਦ ਕਰ ਦਿਓ, ਨਹੀਂ ਤਾਂ ਇੱਕ ਇੱਕ ਚੁਣ ਚੁਣ ਕੇ ਠੇਕੇ ਬੰਦ ਕਰਵਾਏ ਜਾਣਗੇ। ਅਜੇ ਖੋਸਲਾ ਦੀ ਪੂਰੀ ਟੀਮ ਵੱਲੋਂ ਰੋਸ ਕੀਤਾ ਜਾ ਰਿਹਾ, ਉਹਨਾਂ ਵੱਲੋਂ ਵੀ ਰੋਸ ਕੀਤਾ ਜਾ ਰਿਹਾ ਇਸ ਠੇਕੇ ਨੂੰ ਬੰਦ ਕਰਵਾਉਣ ਦਾ, ਲੇਕਿਨ ਠੇਕੇ ਦੀ ਸਪੋਰਟ ਤੇ ਪੁਲਿਸ ਵੀ ਮੈਦਾਨ ਵਿੱਚ ਉਤਰ ਆਈ, ਜਿਸ ਤੋਂ ਬਾਅਦ ਆਪਸੀ ਦੋਨਾਂ ਧਿਰਾਂ ਦੀ ਝਪਟ ਹੋਈ ਹੈ। ਝਪਟ ਤੋਂ ਬਾਅਦ ਵੀ ਤੁਹਾਨੂੰ ਤਸਵੀਰਾਂ ਜਿਹੜੀਆਂ ਨੇ ਪ੍ਰਸਾਰਣ ਕਰਾ ਦਿੰਨੇ। ਬਿਲਕੁਲ ਜੀ, ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਅਜੇ ਖੋਸਲਾ ਵੱਲੋਂ ਪੁਲਿਸ ਤੇ ਵੀ ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਇਹ ਸਾਰਾ ਕੁਝ ਪੁਲਿਸ ਦੀ ਸ਼ਹਿ ਤੇ ਹੋ ਰਿਹਾ ਹੈ, ਪੰਜਾਬ ਦੇ ਵਿੱਚ ਗੈਂਗਸਟਰ ਵੱਧ ਰਹੇ ਨੇ। ਆਓ ਦੇਖਦੇ ਹਾਂ ਮੌਕੇ ਦੀਆਂ ਤਸਵੀਰਾਂ।
ਇਹ ਟਾਈਮ ਰੱਖਿਆ ਗਿਆ, ਟਾਈਮ ਬੌਂਡ ਕੀਤਾ ਗਿਆ ਔਰ ਰਿਟਨ ਦੇ ਵਿੱਚ ਰਾਜੀਨਾਮਾ ਹੋਇਆ, ਜਿਸ ਦੇ ਵਿੱਚ ਸਾਈਨ ਸਾਡੇ ਵੀ ਆ, ਉਹ ਠੇਕੇਦਾਰ ਭੁੱਲਰ ਦੇ ਵੀ ਹੈਗੇ ਆ, ਔਰ ਉਹਦੇ ਵਿੱਚ ਲਿਖਿਆ ਗਿਆ ਕਿ ਸਤਾਰਾਂ ਮਈ ਨੂੰ ਇੱਥੋਂ ਠੇਕਾ ਬਦਲਿਆ ਜਾਊਗਾ। ਉਹਨਾਂ ਨੇ ਕਿਹਾ ਸਤਾਰਾਂ ਤੱਕ ਸਾਨੂੰ ਟਾਈਮ ਦਿਓ, ਯਕਦਮ ਅਸੀਂ ਠੇਕਾ ਨਹੀਂ ਲੱਭ ਸਕਦੇ, ਸਾਨੂੰ ਵੀ ਸਮਾਨ ਬਹੁਤ ਅੰਦਰ ਲਿਜਾਣ ਦੀ ਦਿੱਕਤ ਆ ਸੀ, ਉਹ ਭਲੀ ਮਾਨਸੀ ਅਸੀਂ ਉਹਨਾਂ ਨੂੰ ਸਮੇਂ ਦਿੱਤਾ, ਪਰ ਉਹਨਾਂ ਨੇ ਨਵੇਂ ਬੋਰਡ ਲਵਾ ਲਏ ਇੱਥੇ ਪੰਦਰਾਂ ਤਰੀਕ ਨੂੰ, ਸਤਾਰਾਂ ਨੂੰ ਠੇਕਾ ਨਹੀਂ ਬੰਦ ਹੋਇਆ। ਅੱਜ ਅਸੀਂ ਆ ਕੇ ਦੇਖਿਆ ਠੇਕਾ ਖੁੱਲ੍ਹਾ ਸੀ। ਅਸੀਂ ਬੜੇ ਪਿਆਰ ਨਾਲ, ਉਹ ਇੱਕ ਮੁਲਾਜ਼ਮ ਆਇਆ, ਠੇਕਾ ਬੰਦ ਉਹਨਾਂ ਨੇ ਕਰਵਾਇਆ ਆ ਕੇ, ਪਰ ਐਸਐਚਓ ਸਾਹਿਬ ਹੁਣ ਆਏ ਆ, ਉਹਨਾਂ ਨੇ ਸਾਨੂੰ ਆ ਕੇ ਉਲਟ ਕਿਹਾ ਕਿ ਆਰਡਰ ਲੈ ਕੇ ਆਓ। ਉਹ ਠੇਕਾ ਜਿਹੜਾ ਇਹਨਾਂ ਨੇ ਆ ਕੇ ਖੁਲ੍ਹਾਤਾ, ਸ਼ਟਰ ਚੁਕਾਤੇ ਆ, ਪੁਲਿਸ ਦੀ ਮੌਜੂਦਗੀ 'ਚ ਠੇਕਾ ਖੁੱਲ੍ਹਿਆ। ਪਰ ਇੱਥੇ ਇੱਥੇ ਬੇਅਦਬੀ ਜਿਹੜੀ ਬਾਬਾ ਸਾਹਿਬ ਦੀ ਅੱਜ ਵੀ ਹੋ ਰਹੀ ਆ, ਜਿਹਨਾਂ ਨੇ ਇਹਨਾਂ ਨੇ ਵਰਦੀਆਂ ਜਿਹੜੀਆਂ ਪਾਈਆਂ ਬਾਬਾ ਸਾਹਿਬ ਅੰਬੇਡਕਰ ਕਰਕੇ ਆ, ਸੰਵਿਧਾਨ ਕਰਕੇ ਅੱਜ ਬਾਬਾ ਸਾਹਿਬ ਦੀ ਬੇਅਦਬੀ ਹੋ ਰਹੀ ਆ।
ਬਾਬਾ ਸਾਹਿਬ ਬਾਰੇ
ਪੁਲਿਸ ਪ੍ਰਸ਼ਾਸਨ ਨੂੰ ਸੰਵਿਧਾਨ ਦੀ ਸੁਰੱਖਿਆ ਚਾਹੀਦੀ ਸੀਗੀ, ਬਾਬਾ ਸਾਹਿਬ ਦੀ ਸੁਰੱਖਿਆ ਚਾਹੀਦੀ ਸੀ, ਪਰ ਇਹਨਾਂ ਨੇ ਠੇਕੇ ਵਾਲਾ ਸਾਥ ਦਿੱਤਾ। ਅਸੀਂ ਨਹੀਂ ਸਮਝਦੇ ਕਿਉਂ ਇਹਨਾਂ ਨੇ ਉਹਨਾਂ ਦਾ ਸਾਥ ਦਿੱਤਾ, ਪਰ ਠੇਕਾ ਨਹੀਂ ਆਪਾਂ ਖੁੱਲ੍ਹਣ ਦੇਣਾ। ਸਾਰੇ ਸਮਾਜ ਨੂੰ ਅਪੀਲ ਆ, ਗੈਰਤਮੰਦ ਬੰਦਿਆਂ ਨੂੰ ਮੇਰੀ ਅਪੀਲ ਆ, ਜਾਗਦੇ ਜ਼ਮੀਰਾਂ ਵਾਲਿਆਂ ਨੂੰ ਮੇਰੀ ਅਪੀਲ ਆ, ਜਿੰਨੇ ਵੀ ਸੰਗਠਨ ਖੋਲ੍ਹ ਕੇ ਬੈਠੇ ਨਾ ਬਾਬਾ ਸਾਹਿਬ ਦੇ ਨਾਂ ਤੇ, ਭਗਵਾਨ ਵਾਲਮੀਕ ਮਹਾਰਾਜ ਦੇ ਨਾਂ ਤੇ, ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ, ਤੁਹਾਨੂੰ ਉਹਨਾਂ ਦੀ ਕਸਮ, ਉਹਨਾਂ ਰਹਿਬਰਾਂ ਦੀ ਕਸਮ ਆ, ਇੱਥੇ ਪਹੁੰਚੋ। ਇਹ ਠੇਕਾ ਜਿਹੜਾ ਖੁੱਲ ਗਿਆ ਵਾ, ਇਹਨੂੰ ਬੰਦ ਕਰਵਾਉਣਾ ਹੈ ਆਪਾਂ ਪ੍ਰੋਪਰ ਤੌਰ ਤੇ। ਜੇ ਪ੍ਰਸ਼ਾਸਨ ਚਾਹੁੰਦਾ ਤੇ ਬੰਦ ਹੀ ਰਹਿਣਾ ਸੀਗਾ। ਪ੍ਰਸ਼ਾਸਨ ਨੇ ਅੱਜ ਆ ਕੇ ਇੱਥੇ ਧੱਸਵਣਾ ਸ਼ਰੇਆਮ ਪ੍ਰਸ਼ਾਸਨ ਨੇ ਖਲਵਾਇਆ ਠੇਕਾ, ਆਪਣੇ ਰਾਜੀਨਾਮੇ ਤੋਂ ਮੁੱਕਰਦੇ ਪਏ ਆ। ਸੋ ਸਾਡੀ ਮੰਗ ਆ ਸਾਰੇ ਸਮਾਜ, ਐਸਸੀ ਸਮਾਜ ਕੋ। ਔਰ ਭਗਵੰਤ ਮਾਨ ਜੀ, ਮੈਂ ਤੁਹਾਨੂੰ ਵੀ ਦੱਸ ਦੇਣਾ ਚਾਹੁੰਦਾ ਕਿ ਜਿੰਨੇ ਵੀ ਠੇਕੇ ਐਸਸੀ ਸਮਾਜ ਦੇ ਮੁਹੱਲਿਆਂ ਮੋਹਰੇ ਖੋਲੇ ਨਾ, ਇਹ ਇੱਕ ਇੱਕ ਕਰਕੇ ਹੁਣ ਬੰਦ ਕਰਵਾਵਾਂਗੇ। ਜੇ ਚਾਹੁੰਦੇ ਤੁਸੀਂ ਦੁਬਾਰਾ ਸਰਕਾਰ ਚਾਹਣਾ ਤੇ ਠੇਕੇ ਬੰਦ ਕਰਵਾ ਦਿਓ। ਇਹ ਠੇਕਿਆਂ ਦੇ ਸਾਨੂੰ ਐਜੂਕੇਸ਼ਨ ਨਹੀਂ ਦੇਣੀ, ਐਜੂਕੇਸ਼ਨ ਸਾਨੂੰ ਸਕੂਲਾਂ ਨੇ ਦੇਣੀ ਆ। ਸਕੂਲ ਖੁਲਾਓ। ਪੁਲਿਸ ਰਲੀ ਹੋਈ ਹੈ, ਪੁਲਿਸ ਰਲੀ ਹੋਈ ਹੈ। ਇਸੇ ਕਰਕੇ ਹਰ ਗਲੀ ਮੁਹੱਲੇ 'ਚ ਗੋਲੀਬਾਰੀ ਹੋ ਰਹੀ ਰੋਜ਼, ਗੈਂਗਸਟਰ ਹਰ ਰੋਜ਼ ਵੱਧ ਰਿਹਾ। ਇਹ ਪੁਲਿਸ ਦੀ ਧੱਕੇਸ਼ਾਹੀ ਕਰਕੇ ਵੱਧ ਰਿਹਾ ਵਾ। ਆਮ ਬੰਦਿਆਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ। ਠੇਕੇਦਾਰਾਂ ਦੀ ਮਦਦ ਵਾਸਤੇ ਐਸਐਚਓ ਰਮਨ ਕੁਮਾਰ ਕਰਤਾਰਪੁਰ ਆ ਗਿਆ, ਪਰ ਉਹਨਾਂ ਦਾ ਬਣਦਾ ਨਹੀਂ ਸੀ ਰਾਈਟ। ਆ ਕੇ ਸਾਨੂੰ ਧਮਕੀ ਦਿੱਤੀ ਜਾ ਰਹੀ ਕਿ ਸਰਕਾਰ ਕੋ ਆਰਡਰ ਲਿਆਓ। ਉਹਨਾਂ ਨੂੰ ਪੁੱਛੋ, ਉਹਨਾਂ ਨੂੰ ਕਹੋ ਕਿ ਠੇਕਾ ਤੋਂ ਬੰਦ ਕਰਨ ਦਾ ਕੱਲ੍ਹ ਹੀ ਰਿਟਰਨ ਦੇ ਵਿੱਚ ਦਿੱਤਾ ਸੀ ਉਹਨਾਂ ਨੇ। ਅੱਜ ਨਵੇਂ ਸਵਾਲ ਸਾਡੇ ਅੱਗੇ ਖੜੇ ਕੀਤੇ ਜਾ ਰਹੇ। ਠੇਕਾ ਅਸੀਂ ਕਿਤੇ ਹਾਲਾਤ 'ਚ ਨਹੀਂ ਚੱਲਣ ਦੇਣਾ, ਚਾਹੇ ਜੋ ਮਰਜ਼ੀ ਕਰਨਾ ਪੈ ਜਾਵੇ ਸਾਨੂੰ।
ਜੈ ਭਾਰਤ, ਜੈ ਭਾਰਤ, ਅਮਰ ਹੈ, ਅਮਰ ਹੈ, ਅਮਰ ਹੈ। ਸਾਨੂੰ ਨਹੀਂ ਡਰਾਣਾ, ਨਹੀਂ ਸਾਨੂੰ
ਡਰਨਾ ਕੋਈ ਨਹੀਂ ਹੈਗਾ। ਉਹਨੂੰ ਮਾੜਾ ਕਹੋ ਨਾ,
ਡਰਨ ਵਾਲੇ ਨਹੀਂ, ਵਾਲਮੀਕੀ ਨਹੀਂ ਚਲੇਗੀ।
ਕੋਈ ਗੱਲ ਨਹੀਂ,
ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ, ਸ਼ਕਤੀ ਅਮਰ ਹੈ। ਕੱਲਾ ਤੂੰ ਅਫਸਰ ਲੱਗ ਗਿਆ, ਸਾਡੇ ਦਫ਼ਤਰ ਵੀ ਬਹੁਤ ਅਫਸਰ ਹੈ। ਬਹੁਤ ਵਧੀਆ ਗੱਲ ਹੈ, ਵਾਲਮੀਕੀ ਅਫਸਰ ਬਣ ਚੁੱਕੇ ਆ। ਵਧੀਆ ਗੱਲ ਹੈ, ਨਹੀਂ ਬਹੁਤ ਵਧੀਆ ਗੱਲ
ਨਾ ਕਿ ਬਹੁਤ ਵਧੀਆ ਮੇਰਾ ਵੀਰ ਜੀ, ਹੁਣ ਗੱਲ ਹੋ ਗਈ, ਸ਼ਾਂਤੀ ਰੱਖਣਾ।
ਮਾਹੌਲ ਉਹ ਖਰਾਬ ਕਰਨ
ਉਹ ਕਰ ਰਹੇ ਆ, ਤੁਹਾਡੇ ਮੁਲਾਜ਼ਮ ਕਰ ਰਹੇ ਆ।
ਮੰਤਰੀ ਆ। ਆਮ ਪਾਰਟੀ, ਆਮ ਪਾਰਟੀ ਮੁਰਦਾਬਾਦ, ਮੁਰਦਾਬਾਦ, ਆਮ ਪਾਰਟੀ ਮੁਰਦਾਬਾਦ,
ਬਲਕਾਰ ਸਿੰਘ ਮੁਰਦਾਬਾਦ, ਬਲਕਾਰ ਸਿੰਘ ਮੁਰਦਾਬਾਦ, ਬਲਕਾਰ ਸਿੰਘ ਮੁਰਦਾਬਾਦ, ਐਮਐਲਏ ਬਲਕਾਰ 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 ਮੁਰਦਾਬਾਦ, ਬਲਕਾਰ ਸਿੰਘ ਮੁਰਦਾਬਾਦ, ਬਲਕਾਰ ਸਿੰਘ ਮੁਰਦਾਬਾਦ, ਬਲਕਾਰ ਸਿੰਘ ਮੁਰਦਾਬਾਦ, ਐਮਐਲਏ ਬਲਕਾਰ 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 ਮੁਰਦਾਬਾਦ। ਵਾਲਮੀਕੀ ਸ਼ਕਤੀ ਜੈ ਭੀਮ, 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 ਜੈ ਭਾਰਤ, ਜੈ ਭੀਮ, ਬਲਕਾਰ ਸਿੰਘ ਮੁਰਦਾਬਾਦ, ਐਮਐਲਏ ਬਲਕਾਰ ਸਿੰਘ ਮੁਰਦਾਬਾਦ, ਜੈ ਭੀਮ, ਜੈ ਭਾਰਤ।
ਜੈ ਭਾਰਤ, ਭਾਰਤ, ਜੈ ਭਾਰਤ, ਜੈ ਭਾਰਤ, ਜੈ ਭਾਰਤ।
ਸਾਨੂੰ ਚਾਹੇ ਜਾਂਦੇ ਹੋ।
ਉਹ ਚੌਕ ਲੱਗਣ ਦੀ
ਉੱਥੇ ਵੀ ਠੇਕਾ।
ਦੇ ਦਿਓ ਜਾਂ ਦਿੱਤੀ ਆ, ਉਹ ਮੈਨੂੰ ਨਹੀਂ ਪਤਾ। ਉਹ ਕੰਮ ਐਕਸਾਈਜ਼ ਦਾ ਆ। ਐਕਸਾਈਜ਼ ਦੇ ਵਿੱਚ ਜੇ ਕੋਈ ਕਾਨੂੰਨ ਹੈਗਾ ਇਦਾਂ ਦਾ ਕਿ ਠੇਕਾ ਇੱਥੋਂ ਚੱਕ ਲਓ, ਸਾਨੂੰ ਕੋਈ ਇਤਰਾਜ਼ ਨਹੀਂ, ਕੋਈ ਇਤਰਾਜ਼ ਨਹੀਂ ਸਾਨੂੰ, ਭਲਾ ਕੱਲ੍ਹ ਨੂੰ ਬੰਦ ਕਰਾ।
ਅਸੀਂ ਉਸ ਚੀਜ਼ ਦੇ ਨਾਲ ਆ।
ਵਾਲਮੀਕ ਚੌਂਕ 'ਚ ਵੀ ਇੱਕ ਠੇਕਾ ਵਾ, ਉਹ ਵੀ ਬੰਦ ਕਰਾਉਣਾ ਚਾਹੀਦਾ। ਉਹ ਵੀ ਤੁਸੀਂ ਜਲੰਧਰ ਦੇ ਆ, ਤੁਸੀਂ ਸਾਡੇ ਭਰਾ ਆ, ਅਸੀਂ
ਜਦ ਤੱਕ ਭਗਵਾਨ ਵਾਲਮੀਕ
ਉਹ ਆਪਾਂ ਇਕੱਠੇ ਆ, ਆਪਾਂ ਇਕੱਠੇ ਆ।
ਤੁਹਾਡੇ ਨਾਲ ਖੜੇ ਆ। ਉੱਥੇ ਉੱਥੇ ਤੁਸੀਂ ਖੜੇ ਨਹੀਂ ਆ।
ਭਗਵਾਨ ਵਾਲਮੀਕ ਚੌਂਕ ਦੇ ਵਿੱਚ
ਜਦੋਂ ਬੋਲਦਾ ਨਾ, ਇੱਕ ਇੱਕ ਪੁਆਇੰਟ ਹੁੰਦਾ ਵਾ।
ਭਗਵਾਨ
ਇੱਕ ਮਿੰਟ, ਆਪਾਂ ਆਏ ਆ ਕਰਤਾਰਪੁਰ ਦੀ ਧਰਤੀ ਤੇ ਜਿੱਥੇ ਬਾਬਾ ਸਟੈਚੂ, ਉਸ ਬਾਰੇ ਗੱਲ ਹੋ ਰਹੀ। ਠੇਕੇ ਦੇ ਵਿਰੋਧ ਚ ਆਏ ਸੀ, ਪਰ ਆਪਣਾ ਸਮਾਜ ਤੇ ਉਹਨਾਂ ਨਾਲ ਗੱਲ ਕਰਦੇ ਪਏ।
ਆਪਾਂ ਉਹ
ਬਸ ਬਸ।
ਤੇ ਜੇ ਸ਼ਹਿਰਦਾਰ, ਲੋਕਲ ਸ਼ਹਿਰਦਾਰ
ਗੱਲ ਹੀ ਨਾ ਕਰੀਏ।
ਨਹੀਂ ਨਹੀਂ, ਉਹ ਵੀ ਬੰਦ ਹੋਣਾ ਚਾਹੀਦਾ
ਬੰਦੇ
ਸਾਡੇ ਸਾਡੇ ਬੱਚੇ ਆ ਇਹ, ਸਾਡੇ ਬੱਚੇ ਆਪਾਂ ਉਹ ਵੀ ਮੁੱਦਾ ਆਪਾਂ ਚੱਕਾਂਗੇ।
ਵਾ, ਉਹ ਵੀ ਬੰਦ ਹੋਣਾ ਚਾਹੀਦਾ,
ਉਹ ਪੱਚੀ ਤਰੀਕ ਨੂੰ ਮੀਟਿੰਗ ਆ ਸਰਕਟ ਹਾਊਸ ਦੇ ਵਿੱਚ, ਪੂਰਾ ਸਮਾਜ ਇਕੱਠਾ ਹੋ ਰਿਹਾ ਔਰ ਮੈਂ ਸਪੈਸ਼ਲ ਇਹ ਮੁੱਦਾ ਲੈ ਕੇ ਜਾਊਂਗਾ ਉੱਥੇ ਕਿ ਜਿਹੜਾ ਉਹ ਬਾਬਾ ਆਪਣੇ ਭਗਵਾਨ ਵਾਲਮੀਕ ਮਹਾਰਾਜ ਦੇ ਚੌਂਕ ਦੇ ਵਿੱਚ ਠੇਕਾ ਆ,
ਉਹ ਵੀ ਬੰਦ ਹੋਣਾ।
ਉਹ ਸਾਡੇ ਧਾਰਮਿਕ ਗੁਰੂ ਆ।
ਲਵਕੁਸ਼ ਚੌਂਕ ਦੇ ਵਿੱਚ ਠੇਕਾ ਆ, ਉਹ ਵੀ ਭਾਈ ਬੰਦ ਹੋਣਾ ਚਾਹੀਦਾ।
ਉਹਦਾ ਧਾਰਮਿਕ ਹੀ ਆ ਸਾਰਾ, ਇਹ ਤਾਂ ਚਲੋ ਆਪਣੇ ਸਮਾਜ ਦੇ
ਉਹਦਾ ਕੀ ਸਮਾਜ ਉਹਦਾ ਕੀ ਸਮਾਜ ਰਿਸਪੌਂਸ
ਯਾਰ ਬੋਲੀ ਤਾਂ ਨਹੀਂ ਹੁੰਦਾ ਵਿੱਚ, ਮੇਰਾ ਵੀਰ, ਉਹ ਕਹਿ ਰਹੇ
ਬੰਦੇ ਸੀਗੇ।
ਉਹ ਉਹਦਾ ਕੀ ਸਮਾਜ ਰਿਸਪੌਂਸ ਦਿੰਦਾ ਵਾ, ਉਹ ਉਹ ਆਪਾਂ ਫੇਰ ਦੇਖਾਂਗੇ।
ਨਾ, ਬੋਲਣ ਦਿਆ ਕੋਈ ਮੁੰਡਾ ਵਿੱਚ।
ਸੋ ਮੇਰੇ ਸਾਡੇ ਵੱਲੋਂ ਸਾਡੇ ਤੁਸੀਂ ਬੱਚੇ ਆ, ਛੋਟੇ ਭਰਾ ਆ, ਛੋਟੇ ਆ, ਵੱਡੇ ਆ, ਜਿੰਨੇ ਵੀ ਆਏ ਆ ਮਾਨ ਸਾਰੇ ਤੁਸੀਂ ਨਾਮਵਰ ਹਸਤੀਆਂ ਵਾ। ਤੁਸੀਂ ਨੈਸ਼ਨਲ ਪ੍ਰੈਜ਼ੀਡੈਂਟ ਆ, ਤੁਹਾਡੇ ਨਾਲ ਜਿੰਨੇ ਵੀ ਟੀਮ ਆਈ ਆ, ਸਾਰੀ ਮੇਰੇ ਸਤਿਕਾਰਯੋਗ ਆ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਵਾਂ ਵੀ ਆਪਾਂ ਇਸ ਮੁੱਦੇ ਉੱਪਰ
ਅੱਜ ਜਿਹੜਾ ਮੁੱਦਾ ਹੋਇਆ ਵਾ ਥਾਣੇ ਦੇ ਵਿੱਚ ਜਿਹੜਾ ਹੋਇਆ ਵਾ ਹੁਣ ਠੇਕੇਦਾਰਾਂ ਨਾਲ ਤੁਹਾਡਾ, ਉਹ ਦੱਸੋ।
ਠੇਕੇਦਾਰ ਨਾਲ ਸਾਡੀ ਕੋਈ ਗੱਲ ਨਹੀਂ ਹੋਈ, ਠੇਕੇਦਾਰ ਨਾਲ ਕੋਈ ਗੱਲ ਨਹੀਂ ਹੋਈ ਸਾਡੀ।
ਹੁਣ ਜਿਹੜੀ ਹੁਣ ਹੋਇਆ
ਸਿਰਫ ਐਕਸਾਈਜ਼ ਇੰਸਪੈਕਟਰ ਸਾਹਿਬ ਆਏ ਸੀ, ਅਸੀਂ ਉਹਨਾਂ ਨੂੰ ਗੱਲ ਕੀਤੀ ਆ ਵੀ ਜੇ ਤਾਂ ਤੁਹਾਡੇ ਐਕਸਾਈਜ਼ ਪਾਲਿਸੀ ਵਿੱਚ ਕੋਈ ਹੈਗਾ ਇਦਾਂ ਦਾ ਇਸ਼ੂ ਕਿ ਸਟੈਚੂ ਮੂਹਰੇ ਠੇਕਾ ਬੰਦ ਹੋ ਸਕਦਾ, ਤੁਸੀਂ ਬੇਸ਼ੱਕ ਕੱਲ੍ਹ ਨੂੰ ਕਰਾ ਦਿਓ। ਉਹ ਕਹਿੰਦੇ ਜੀ ਸਾਡੀ ਪਾਲਿਸੀ 'ਚ ਕੋਈ ਨਹੀਂ ਹੈ।
ਹੂੰ
ਤੇ ਜੇ ਬਾਕੀ ਆਪਾਂ ਇਤਰਾਜ਼ ਦੀ ਗੱਲ ਕਰਦੇ ਹਾਂ, ਅਸੀਂ ਸ਼ਹਿਰੀ ਸੰਸਥਾ ਵਾ, ਸਾਨੂੰ ਭਾਜੀ ਕੋਈ ਇਤਰਾਜ਼ ਨਹੀਂ, ਕਿਉਂਕਿ ਸਟੈਚੂ ਬਾਅਦ ਚ ਉਹਨਾਂ ਦਾ ਠੇਕਾ ਪਹਿਲਾਂ ਪਿਆ। ਸੋ ਇਹ ਸਾਡੀ ਗੱਲ ਸੀਗੀ।
ਠੀਕ।
ਇਸ ਉੱਪਰ ਜੋ ਤੁਸੀਂ ਮਤਲਬ ਗੱਲ ਕਰਨੀ ਤੁਸੀਂ ਕਰ ਸਕਦੇ, ਸਾਡੇ ਭਰਾ ਆ, ਤੁਸੀਂ ਬੱਚੇ ਦਾ।
ਪ੍ਰਧਾਨ ਜੀ, ਤੁਹਾਡੇ ਨਾਲ ਉਸ ਦਿਨ ਗੱਲ ਹੋਈ ਸੀ ਜਿੱਦਣ ਮਾਲਕ ਇਹ ਆਇਆ ਸੀਗਾ। ਆਪਾਂ ਇਹਨਾਂ ਨੇ ਪਿੰਡ ਦੇ ਜਿਹੜੇ ਘੱਲੇ ਸੀਗੇ, ਆਪਾਂ ਉਹਨਾਂ ਨੂੰ ਇਹ ਗੱਲ ਕਹੀ ਸੀ ਕਿ ਤੁਹਾਡੇ ਨਾਲ ਸਾਡੀ ਕੋਈ ਗੱਲ ਨਹੀਂ, ਮਾਲਕ ਨਾਲ ਤੁਹਾਡੀ ਗੱਲ ਆ। ਮਾਲਕ ਨੇ ਮਾਲਕ ਨੇ ਆਪਾਂ ਨੂੰ ਕੀ ਕਿਹਾ?
ਸਭ ਤੋਂ ਪਹਿਲਾਂ ਸਾਰਿਆਂ ਨੂੰ
ਆਪਾਂ ਇਹਨਾਂ ਨੇ ਪਿੰਡ ਦੇ ਜਿਹੜੇ ਘੱਲੇ ਸੀਗੇ, ਆਪਾਂ ਉਹਨਾਂ ਨੂੰ ਇਹ ਗੱਲ ਕਹੀ ਸੀ ਕਿ ਤੁਹਾਡੇ ਨਾਲ ਸਾਡੀ ਕੋਈ ਗੱਲ ਨਹੀਂ, ਮਾਲਕ ਨਾਲ ਤੁਹਾਡੀ ਗੱਲ ਆ। ਮਾਲਕ ਨੇ ਮਾਲਕ ਨੇ ਆਪਾਂ ਨੂੰ ਕੀ ਕਿਹਾ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਸੋ ਸਾਰੇ ਹੀ ਆਪਾਂ ਜਾਣਦੇ ਆ ਕਿ ਜਿਹੜਾ ਸ਼ਰਾਬ ਦੇ ਠੇਕੇ ਨੂੰ ਲੈ ਕੇ ਕਰਤਾਰਪੁਰ ਸ਼ਹਿਰ ਦੇ ਵਿੱਚ ਜਿਹੜਾ ਵਿਵਾਦ ਛਿੜਿਆ, ਬਾਬਾ ਸਾਹਿਬ ਦਾ ਸਟੈਚੂ ਅੱਗੇ ਲੱਗਾ ਪਿਆ ਉਹਨਾਂ ਦੇ ਠੇਕੇ ਦੇ ਅੱਗੇ, ਔਰ ਜਿਸ ਨੂੰ ਲੈ ਕੇ ਸਾਡੇ ਵੱਲੋਂ ਪੂਰੀ ਸਮਾਜ ਦੇ ਜਥੇਬੰਦੀਆਂ ਵੱਲੋਂ ਇੱਥੇ ਜਿਹੜਾ ਧਰਨਾ ਵੀ ਲਗਾਇਆ ਗਿਆ ਪੰਜ ਮਈ ਨੂੰ, ਕਿਉਂਕਿ ਅਸੀਂ ਚਾਹੁੰਦੇ ਸੀਗੇ ਕਿ ਜਿਹੜੀ ਬੇਅਦਬੀ, ਸਾਨੂੰ ਲੱਗਦਾ ਸੀ ਕਿ ਬੇਅਦਬੀ ਜਿਹੜੀ ਆ ਇਹ ਸਾਡੇ ਰਹਿਬਰਾਂ ਨਾਲ ਹੋ ਰਹੀ ਆ, ਕਿਉਂਕਿ ਜਿਨ੍ਹਾਂ ਦੇ ਨਾਮ ਦੇ ਨਾਲ ਅਸੀਂ ਜਾਣੇ ਜਾਂਦੇ ਆ, ਤੇ ਉਹਨਾਂ ਦੀ ਬੇਅਦਬੀ ਮੇਰੇ ਹਿਸਾਬ ਨਾਲ ਜੇ ਆਪਾਂ ਹੀ ਸਹਿਣ ਲੱਗੇ ਤਾਂ ਫਿਰ ਜਣੇ ਖਣੇ ਨੇ ਉੱਠ ਕੇ ਬੇਅਦਬੀਆਂ ਜਿਹੜੀਆਂ ਕਰਨੀਆਂ ਸ਼ੁਰੂ ਕਰਨੀਆਂ।
ਹੂੰ ਭਾਈ, ਸਟੈਚੂ ਉੱਪਰ ਕਹਿੰਦੇ ਦੋ ਹਜ਼ਾਰ ਉੱਨੀ ਦਾ ਸੀਗਾ ਪਤਾ।
ਸੋ ਇਸੇ ਬਾਰੇ ਆਪਾਂ ਜਾਣਨਾ ਪਾਣਾ ਆ ਕਿ ਕਰਤਾਰਪੁਰ ਦੇ ਵਿੱਚ ਸਤਾਰਾਂ ਮਈ ਦਾ ਜਿਹੜਾ ਸਮੇਂ ਦਿੱਤਾ ਗਿਆ ਸੀ ਠੇਕੇਦਾਰਾਂ ਨੂੰ ਕਿ ਠੇਕਾ ਤੋਂ ਚੱਕਿਆ ਜਾਊਗਾ, ਰਿਟਨ ਦੇ ਵਿੱਚ ਵਿੱਚ ਕਰਤਾਰਪੁਰ ਐਸਐਚਓ ਸਾਹਿਬ ਦੇ ਸਾਹਮਣੇ ਥਾਣੇ ਦੇ ਵਿੱਚ ਰਿਟਨ ਦੇ ਵਿੱਚ ਰਾਜੀਨਾਮਾ ਹੋਇਆ ਔਰ ਸਤਾਰਾਂ ਤਰੀਕ ਬੀਤ ਗਈ ਸੀਗੀ, ਅੱਜ ਅਠਾਰਾਂ ਵਾ। ਅਸੀਂ ਅੱਜ ਅਠਾਰਾਂ ਨੂੰ ਜਦੋਂ ਉੱਥੇ ਆਏ ਆ, ਠੇਕਾ ਖੁੱਲ੍ਹਾ ਪਿਆ ਸੀ ਤੇ ਠੇਕਾ ਅਸੀਂ ਬੰਦ ਕਰਾਇਆ। ਔਰ ਠੇਕਾ ਫਿਰ ਚਲੋ ਐਸਐਚਓ ਸਾਹਿਬ ਕੋਲ ਠੇਕੇਦਾਰ ਪਹੁੰਚੇ ਔਰ ਉਹਨਾਂ ਨੇ ਸਾਨੂੰ ਇਹੀ ਕਿਹਾ, ਤੁਸੀਂ ਲੀਗਲੀ ਤੁਸੀਂ ਆਪਣਾ ਜਿਹੜਾ ਲੀਗਲ ਚੱਲੋ, ਅਨਲੀਗਲ ਨਾ ਚੱਲੋ।
ਹੂੰ
ਜੇ ਤੁਹਾਡੇ ਕੋਲ ਕੋਈ ਹੈਗਾ ਇਹਦਾ ਕੋਈ ਰਿਕਾਰਡ ਜਾਂ ਕੋਈ ਇਹਨਾਂ ਦੀ ਮਨਜ਼ੂਰੀ ਹੈਗੀ ਬੰਦ ਕਰਾਉਣ ਦੀ, ਤਾਂ ਅਸੀਂ ਕਰਾ ਅਸੀਂ ਨਾਲ ਲੱਗ ਕੇ ਕਰਵਾਵਾਂਗੇ। ਚਲੋ ਅਸੀਂ ਉਹਨਾਂ ਨਾਲ ਸਹਿਮਤ ਹੋਏ, ਪਰ ਗੱਲ ਇੱਥੇ ਮੁੱਦਾ ਇਹ ਆ ਕਿ ਬਾਬਾ ਸਾਹਿਬ ਦਾ ਸਟੈਚੂ ਲਗਾਇਆ ਵਾ, ਸਰਕਾਰ ਵੱਲੋਂ ਨਹੀਂ ਲੱਗਿਆ। ਸਾਡੇ ਸਮਾਜ ਦੇ ਬੰਦੇ ਇੱਥੇ ਕਰਤਾਰਪੁਰ ਸ਼ਹਿਰੀ ਹਲਕੇ ਦੇ ਜਿਹੜੇ ਬੰਦੇ ਆ, ਉਹਨਾਂ ਨੇ ਕਿਹਾ ਸਟੈਚੂ ਅਸੀਂ ਲਗਾਇਆ ਸੀਗਾ ਉਦੋਂ, ਸ਼ਰਾਬ ਦਾ ਠੇਕਾ ਕਹਿੰਦੇ ਪੰਜਾਹ ਸਾਲ ਪੁਰਾਣਾ ਵਾ, ਅਸੀਂ ਲਗਾਇਆ, ਸਾਨੂੰ ਕੋਈ ਇਤਰਾਜ਼ ਨਹੀਂ।
ਹੂੰ ਹੂੰ
ਸੋ ਮੈਨੂੰ ਲੱਗਦਾ ਕਿ ਜੇ ਇਹਨਾਂ ਨੂੰ ਇਤਰਾਜ਼ ਨਹੀਂ ਆ ਤੇ ਇਹਨਾਂ ਨੂੰ ਨਹੀਂ ਲੱਗਦਾ ਕਿ ਬੇਅਦਬੀ ਹੋ ਰਹੀ ਆ, ਤੇ ਫਿਰ ਸਾਨੂੰ ਮੈਂ ਸਮਝਦਾ ਕਿ ਇੱਥੇ ਚੁੱਪੀ ਸਾਧ ਲੈਣੀ ਚਾਹੀਦੀ, ਕਿਉਂਕਿ ਅਸੀਂ ਸਮਾਜ ਨਾਲ ਨਹੀਂ ਲੜਨ ਆਏ ਸੀਗੇ, ਅਸੀਂ ਠੇਕੇ ਦੇ ਵਿਰੁੱਧ ਆਏ ਸੀ, ਨਸ਼ੇ ਦੇ ਵਿਰੁੱਧ ਆਏ ਸੀ ਕਿ ਸਾਡਾ ਸਮਾਜ ਜਾਂਦੇ ਆ, ਕੋਈ ਨਾ ਕੋਈ ਸ਼ੀਸ਼ਾ ਤੋੜ ਦਊਗਾ ਤੇ ਫਿਰ ਗੱਲ ਜਿਹੜੀ ਆ ਫਿਰ ਆਪਾਂ ਕਿੱਧਰ ਨੂੰ ਪਹੁੰਚ ਜਾਣੀ ਆ, ਹਨਾ। ਗੱਲ ਫਿਰ ਸਟੈਚੂ ਟੁੱਟਣ ਦੀ ਹੋਣੀ ਆ, ਸਰਕਾਰਾਂ ਤੱਕ ਆਪਾਂ ਧਰਨੇ ਲਗਾਣੇ ਆ, ਰੋਡ ਜਾਮ ਕਰਨੇ ਆ, ਉਹ ਚੀਜ਼ ਨਾ ਹੋਵੇ।
ਬਈ ਸ਼ਹਿਰ ਦੇ ਵਿੱਚ ਤੁਹਾਨੂੰ ਸਪੋਰਟ ਕਿਉਂ ਨਹੀਂ ਮਿਲੀ? ਤੁਹਾਨੂੰ ਲੱਗਦਾ ਇਦਾਂ ਕਿ ਦੋ ਪੱਖੀ ਹੋ ਗਿਆ ਇਦਾਂ ਕੰਮ?
ਨਹੀਂ, ਸਪੋਰਟ ਦੀ ਗੱਲ ਨਹੀਂ, ਸਪੋਰਟ ਅਸੀਂ ਸਾਨੂੰ ਪਰਮਾਤਮਾ ਦੀ ਸਪੋਰਟ ਹੁੰਦੀ ਆ। ਟਾਈਗਰ ਫੋਰਸ ਆਲ ਇੰਡੀਆ ਬਣਾਈ ਆ ਔਰ ਜਿੱਥੇ ਵੀ ਕਿਸੇ ਨੂੰ, ਇਹ ਨਹੀਂ ਇਕੱਲੇ ਵਾਲਮੀਕੀ ਸਮਾਜ ਨੂੰ, ਕਿਤੇ ਵੀ ਕਿਸੇ ਵੀ ਧਰਮ ਨੂੰ ਕੋਈ ਭੀੜ ਪੈਂਦੀ ਆ, ਸਾਨੂੰ ਜਦੋਂ ਬੁਲਾਉਂਦੇ ਆ, ਫੇਸਬੁੱਕ ਤੇ, YouTube ਤੇ ਸਾਡੇ ਚੈਨਲ ਤੇ ਸਾਡੇ ਨੰਬਰ ਹੈਗੇ ਆ, ਜਿੱਥੇ ਸਾਨੂੰ ਕੋਈ ਸੱਦਦਾ ਅਸੀਂ ਉੱਥੇ ਪਹੁੰਚਦੇ ਆ। ਸੋ ਇੱਥੇ ਵੀ ਸਾਨੂੰ ਇਹ ਨਹੀਂ ਸੀ ਕਿ ਸਾਡੇ ਦਾ ਸ਼ਹਿਰ ਵਾਲੇ ਖੜੇ, ਸਾਨੂੰ ਲੱਗਿਆ ਬੇਅਦਬੀ ਆ, ਸਾਨੂੰ ਜ਼ਰੂਰੀ ਨਹੀਂ ਕਿ ਸ਼ਹਿਰ ਅਸੀਂ ਇਕੱਠਾ ਕਰਨਾ।
ਹੂੰ ਹੂੰ
ਔਰ ਜਿਹਨਾਂ ਜਿਹਨਾਂ ਨੂੰ ਲੱਗਦਾ ਸੀਗਾ ਉਹ ਇੱਥੇ ਸ਼ਹਿਰ ਦੇ ਕੁਝ ਬੰਦੇ ਆਏ ਵੀ ਆ, ਰਿਸ਼ੀ ਨਗਰ ਮੁਹੱਲੇ ਦੇ ਵੀ ਆਏ ਆ, ਜਿਹਨਾਂ ਵਿੱਚ ਆਪਣੇ ਮਾਮੇ ਦੇ ਮੁੰਡੇ ਹੈਗੇ ਆ, ਉਹ ਵੀ ਇੱਥੇ ਆਏ ਆ, ਉਹਨਾਂ ਦੇ ਅੱਡੇ ਤੇ ਉਹਨਾਂ ਦੀ ਦੁਕਾਨ ਆ, ਉਹ ਵੀ ਆਏ ਆ। ਉਹ ਜਿਹਨਾਂ ਨੂੰ ਲੱਗਦਾ ਆ ਉਹ ਉਹ ਜ਼ਰੂਰ ਇੱਥੇ ਪਹੁੰਚੇ ਸੀਗੇ। ਪਰ ਹੁਣ ਜੇ ਅੱਗੇ ਸਮਾਜ ਹੀ ਸਾਡਾ ਕਹਿ ਰਿਹਾ ਕਿ ਸਾਨੂੰ ਇਤਰਾਜ਼ ਨਹੀਂ ਹੈ, ਤੇ ਫਿਰ ਮੈਂ ਸਮਝਦਾ ਕਿ ਉੱਥੇ ਸਾਨੂੰ ਆਪਸ ਨਹੀਂ ਲੜਨਾ ਚਾਹੀਦਾ।
ਹੂੰ
ਫਿਰ ਇਹਦਾ ਇਹਦਾ ਸੋਲੂਸ਼ਨ ਜਿਹੜਾ ਹੈ ਉਹ ਆਪਾਂ ਹੁਣ ਲੀਗਲੀ ਕਰਾਂਗੇ। ਇਹ ਠੇਕਾ ਹੁਣ ਤੇ ਚਲੋ ਇਹ ਸਮਾਜ ਹੀ ਅੱਗੇ ਖੜਿਆ ਵਾ ਤੇ ਖੁੱਲਿਆ ਹੋਇਆ ਠੇਕਾ ਨਾ, ਬੰਦ ਕਰਾਉਣ ਨੂੰ ਆਪਾਂ ਦੋ ਮਿੰਟ ਲਾਣੇ ਆ, ਪਰ ਇਹ ਆਪਸ ਨਹੀਂ ਲੜਨਾ ਚਾਹੁੰਦੇ। ਪਰ ਹੁਣ ਜੋ ਬਾਬਾ ਸਾਹਿਬ ਦਾ ਕਾਨੂੰਨ ਆ ਸਾਡੇ ਲਈ ਵੀ ਬਣਿਆ ਨਾ, ਜੇ ਇਹਨਾਂ ਲਈ ਬਣਿਆ ਠੇਕਾ ਖੋਲ੍ਹਣ ਲਈ ਤੇ ਬੰਦ ਕਰਾਉਣ ਲਈ ਬਣਿਆ, ਕੋਈ ਨਾ ਕੋਈ ਰਾਈਟ ਹੈਗਾ ਆ।
ਹੂੰ ਬਿਲਕੁਲ ਬਿਲਕੁਲ। ਹੂੰ
ਅਸੀਂ ਆਪਣੇ ਲੀਗਲ ਐਡਵਾਈਜ਼ਰ ਨਾਲ ਗੱਲ ਕਰਕੇ ਅਸੀਂ ਇਹ ਜਿਹੜਾ ਮੁੱਦਾ ਜਿਹੜਾ ਇਹਨੂੰ ਹਾਈ ਲੈਵਲ ਤੇ ਹਾਈ ਕੋਰਟ ਤੱਕ ਲੈ ਕੇ ਜਾਵਾਂਗੇ। ਉਹ ਠੇਕਾ ਇਹ ਹੁਣ ਅਸੀਂ ਬੰਦ ਕਰਾਉਣਾ ਵਾ, ਇੱਕ ਤਰੀਕੇ ਨਾਲ ਕਰਾਵਾਂਗੇ। ਜੇ ਸਾਡੇ ਬੰਦੇ ਜੇ ਅੱਗੇ ਆ ਕੇ ਖੜਦੇ ਆ ਤੇ ਮੈਂ ਉਹਨਾਂ ਨੂੰ ਅਪੀਲ ਕਰੂੰਗਾ ਕਿ ਅਗਲੀ ਵਾਰੀ ਨਾ ਆਇਓ, ਲੀਗਲੀ ਲੜਾਈ ਦੇ ਵਿੱਚ ਤੁਸੀਂ ਨਾਲ ਖੜਨਾ ਹੈ ਤੇ ਤੁਹਾਨੂੰ ਕੋਈ ਇਤਰਾਜ਼ ਨਹੀਂ ਨਾ, ਤੁਸੀਂ ਸ਼ਹਿਰ ਦਾ ਨਾ, ਤੇ ਸਾਨੂੰ ਵੀ ਕੋਈ ਇਤਰਾਜ਼ ਹੈ ਨਹੀਂ।
ਹੂੰ ਹੂੰ।
ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਉਹ ਜਿਹੜੀ ਇਹ ਜੰਗ ਆ ਇਹ ਜਾਰੀ ਰਹੂਗੀ, ਇਹ ਜਿੰਨੀ ਦੇਰ ਠੇਕਾ ਨਹੀਂ ਬੰਦ ਹੁੰਦਾ ਤੇ ਆਪਾਂ ਵੀ ਨਹੀਂ ਬਹਿਣਾ। ਇਹ ਹੱਲੇ ਇਹਨਾਂ ਨੂੰ ਟਾਈਮ ਸਮਝ ਲਓ ਸਾਡੇ ਸਮਾਜ ਵੱਲੋਂ ਦਿੱਤਾ ਗਿਆ, ਸਾਂਝੇ ਸਮਾਜ ਵੱਲੋਂ, ਦੋਨਾਂ ਪਾਰਟੀਆਂ ਸਾਡੇ ਸਮਾਜ ਦੀਆਂ ਵਾ, ਦੂਜੀ ਪਾਰਟੀਆਂ ਸਾਡੀ ਨਾ ਗੱਲ ਹੋਈ ਆ, ਨਾ ਅਸੀਂ ਉਹਨਾਂ ਨਾਲ ਬਹਿਣਾ, ਨਾ ਮੇਰੇ ਕੋਲ ਆਫਿਸ ਆਏ ਸੀਗੇ।